ਲੋ ਵੀ ਅੱਜ ਇੰਡੀਆ ਤੇ ਯੂਕੇ ਦਾ ਟੈਂਪਰੇਚਰ ਕੰਪੇਅਰ ਕਰਦੇ ਆ ਆਪਾਂ। ਸਾਨੂੰ ਪਿੱਛੋਂ ਫੈਮਿਲੀ ਦਾ ਤੇ ਫਰੈਂਡਸ ਦਾ ਫੋਨ ਆਉਂਦਾ ਡੇਲੀ, ਤੇ ਉਹ ਦੱਸਦੇ ਆ ਕਿ ਇੰਡੀਆ ਤਾਂ ਬਹੁਤ ਗਰਮੀ ਹੋ ਗਈ ਆ, ਤੇ ਨੈੱਟ ਤੇ ਵੀ ਆਪਾਂ ਸੁਣੀਦਾ ਕਿ ਇੰਡੀਆ ਦਾ ਜ਼ਿਆਦਾ ਹੀ ਰਿਕਾਰਡ ਤੋੜਦੇ ਇਸ ਵਾਰ ਗਰਮੀ ਨੇ। ਤੇ ਤਾਂ ਕਰਕੇ ਉਹ ਪੁੱਛਦੇ ਕਿ ਇੱਥੇ ਕਿੱਦਾਂ, ਯੂਕੇ ਦਾ ਮੌਸਮ ਕਿੱਦਾਂ ਦਾ, ਤੇ ਉਹਨਾਂ ਨੂੰ ਤਾਂ ਆਪਾਂ ਦੱਸ ਦਈਦਾ ਆ ਕੋਲ ਤੇ, ਤੇ ਆਪਾਂ ਕਿਹਾ ਇੱਕ ਆਪਾਂ YouTube ਤੇ ਵੀਡੀਓ ਵੀ ਪਾ ਦਿੰਦੇ ਆ, ਤੇ ਬਾਕੀਆਂ ਨੂੰ ਵੀ ਪਤਾ ਲੱਗ ਜੂਗਾ ਕਿ ਯੂਕੇ 'ਚ ਕੀ ਟੈਂਪਰੇਚਰ ਆ। ਤੇ ਇੰਡੀਆ ਨਾਲ ਆਪਾਂ ਕੰਪੈਰੀਜ਼ਨ ਕਰਦੇ ਆ, ਤੇ ਤੁਸੀਂ ਮੋਟਾ ਮੋਟਾ ਹਿਸਾਬ ਲਾ ਲਓ ਯੂਕੇ ਵਿੱਚ ਕਿ ਜੂਨ ਆ ਗਈ ਹੈ, 1 ਜੂਨ ਹੋ ਗਈ ਅੱਜ, ਤੇ ਜੈਕਟ ਪਾਈ ਆਪਾਂ ਤੁਹਾਡੇ ਸਾਹਮਣੇ। ਸੋ ਸਾਰੇ ਲੋਕਾਂ ਨੇ ਇੱਥੇ ਮੋਟੇ ਕੱਪੜੇ ਪਾਏ ਆ, ਤੋ ਹਿਸਾਬ ਲਾ ਲਓ ਤੁਸੀਂ ਜੂਨ ਵਿੱਚ ਕੀ ਚੱਲਦਾ ਪਿਆ ਯੂਕੇ ਵਿੱਚ। ਮੇਰੇ ਹਿਸਾਬ ਨਾਲ ਤਾਂ ਯੂਕੇ ਵਿੱਚ ਗਰਮੀ ਆਉਂਦੀ ਨਹੀਂ ਆ, ਕਿਉਂ ਜੂਨ ਦਾ ਮਹੀਨਾ ਸਭ ਤੋਂ ਟੌਪ ਦੀ ਗਰਮੀ ਦਾ ਹੁੰਦਾ, ਪਰ ਉਹ 'ਚ ਵੀ ਆਪਾਂ ਜੈਕਟਾਂ ਪਾਈਆਂ ਆ, ਕਿਉਂਕਿ ਇੱਥੇ ਮੀਂਹ ਪੈਂਦੇ ਰਹਿੰਦੇ ਆ। ਅੱਜ ਸਵੇਰੇ ਵੀ ਇੱਥੇ ਮੀਂਹ ਪਿਆ, ਕੱਲ੍ਹ ਵੀ ਮੀਂਹ ਪਿਆ, ਪਰਸੋਂ ਵੀ ਮੀਂਹ ਪਿਆ। ਸੋ ਜਦੋਂ ਵੀ ਇੱਥੇ ਗਰਮੀ ਹੁੰਦੀ ਆ ਥੋੜ੍ਹੀ, ਤੇ ਉਦੋਂ ਨਾਲ ਹੀ ਮੀਂਹ ਆ ਜਾਂਦਾ ਆ। ਲਗਾਤਾਰ ਇੱਥੇ 2-3 ਦਿਨ ਧੁੱਪ ਨਹੀਂ ਚੜ੍ਹਦੀ ਟਿਕ ਕੇ, ਨਾਲ ਹੀ ਇੱਥੇ ਮੀਂਹ ਆ ਜਾਂਦਾ, ਤਾਂ ਕਰਕੇ ਬਚਾਅ ਆ ਸਾਡਾ। ਤੇ ਇੰਡੀਆ ਤਾਂ ਜ਼ਿਆਦਾ ਹੀ ਗਰਮੀ ਪੈਂਦੀ ਪਈ ਹੈ ਨਾ। ਸੋ ਆਪਾਂ ਕਰਦੇ ਹਾਂ ਕੰਪੇਅਰ। ਹੁਣ ਸਾਤੋਂ ਆਪਣਾ ਪੁਰਾਣਾ ਫੋਨ ਆ ਤੇ ਉਹਦੇ ਤੇ ਆਪਾਂ ਵੈਦਰ ਦਾ ਐਪ ਖੋਲ੍ਹ ਕੇ ਕੰਪੇਅਰ ਕਰਦੇ। ਇਸ ਟਾਈਮ ਯੂਕੇ ਵਿੱਚ ਰਾਤ ਦੇ 8:45 ਹੋ ਗਏ ਆ, ਤੇ ਤੁਸੀਂ ਦਿਨ ਦੇਖ ਲਓ ਕਿੰਨਾ ਆ। ਸੋ ਆਪਾਂ ਹੁਣ ਟੈਂਪਰੇਚਰ ਦੇਖਦੇ ਹਾਂ, ਤੇ ਇਹ ਹੈਗਾ ਟੈਂਪਰੇਚਰ ਜਿੱਥੇ ਆਪਾਂ ਰਹਿੰਦੇ ਹਾਂ ਬਿਲਸਟਨ, ਉੱਥੇ ਇਸ ਵਕਤ 15 ਡਿਗਰੀ ਸੈਲਸੀਅਸ ਆ, ਠੀਕ ਆ ਜੀ। ਤੇ ਆਹ ਹੁਣ ਆਪਾਂ ਕੱਢਦੇ ਇੰਡੀਆ ਦਾ ਦਸੂਹਾ, ਜਿਹੜਾ ਸਾਡਾ ਸ਼ਹਿਰ ਆ, ਤੇ ਉੱਥੇ ਇੰਡੀਆ ਵੱਜ ਗਿਆ ਰਾਤ ਦੇ 1 ਵੱਜ ਗਏ 11 ਮਿੰਟ ਹੋ ਗਿਆ, ਤੇ ਉੱਥੇ 30 ਡਿਗਰੀ ਸੈਲਸੀਅਸ ਆ ਇੰਡੀਆ ਰਾਤ ਦਾ, ਤੇ ਹਿਸਾਬ ਲਾ ਲਓ। ਤੇ ਜੇ ਹੁਣ ਆਪਾਂ ਗੱਲ ਕਰਦੇ ਹਾਂ ਇੱਥੇ ਹਾਈਐਸਟ ਕਿੰਨਾ ਟੈਂਪਰੇਚਰ ਚੱਲ ਜਾਂਦਾ ਆ, ਉਹ ਅੱਜ ਦਾ ਟੈਂਪਰੇਚਰ ਸੀਗਾ ਇੱਥੇ 18 ਡਿਗਰੀ ਸੈਲਸੀਅਸ, ਇਹ ਸਭ ਤੋਂ ਹਾਈਐਸਟ ਆ। ਤੇ ਜਿਹੜਾ ਸਭ ਤੋਂ ਇੱਥੇ ਲੋਐਸਟ ਟੈਂਪਰੇਚਰ ਹੁੰਦਾ ਆ, ਉਹ ਹੈਗਾ ਇੱਥੇ 7 ਡਿਗਰੀ। ਤੇ ਤੁਸੀਂ ਹਿਸਾਬ ਲਾ ਲਓ ਹੁਣ ਜੂਨ ਦੇ ਮਹੀਨੇ ਵਿੱਚ 7 ਡਿਗਰੀ ਹੋਣਾ, ਤੇ ਕਿਆ ਹੀ ਬਾਤਾਂ ਯੂਕੇ ਦੀਆਂ। ਸੋ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਇੰਡੀਆ ਦੀ, ਤੇ ਇੱਥੇ ਸਭ ਤੋਂ ਜ਼ਿਆਦਾ ਹਾਈਐਸਟ ਚੱਲ ਜਾਂਦਾ ਹੈ 45 ਡਿਗਰੀ, ਜਿੱਦਾਂ ਅੱਜ ਵੀ 45 ਡਿਗਰੀ ਗਿਆ। ਤੇ ਆ ਯੈਸਟਰਡੇ ਕੱਲ੍ਹ ਦਾ ਦਿਖਾਉਂਦਾ ਪਿਆ 31 ਤਰੀਕ ਦਾ, ਤੇ ਆ 26 ਡਿਗਰੀ ਜਾਂਦਾ ਲੋਐਸਟ। ਤੇ ਹੁਣ ਹਿਸਾਬ ਲਾ ਲਓ ਕਿੱਥੇ ਹੈਗਾ 45 ਡਿਗਰੀ ਤੇ ਯੂਕੇ 'ਚ ਕਿੱਥੇ ਹੈਗਾ ਸਭ ਤੋਂ ਹਾਈਐਸਟ 18 ਡਿਗਰੀ। ਤੇ ਮਿਨੀਮਮ ਇੱਥੇ ਹੈਗਾ ਆ 7 ਡਿਗਰੀ ਯੂਕੇ ਵਿੱਚ, ਤੇ ਇੰਡੀਆ ਵਿੱਚ ਹੈਗਾ 27 ਡਿਗਰੀ। ਸੋ ਕਾਫੀ ਫਰਕ ਆ। ਸੋ ਹੁਣ ਯੂਕੇ ਦੀ ਗੱਲ ਕਰਦੇ ਹਾਂ, ਇੱਥੇ ਰਾਤ ਨੂੰ ਜਾਂਦੇ ਜਾਂਦੇ ਨਾ 7 ਹੋ ਜਾਣਾ ਆ, ਜਿੱਦਾਂ ਰਾਤ ਦੇ ਇੱਥੇ 1-2 ਵੱਜਦੇ ਆ, ਸੋ ਤਾਂ ਕਰਕੇ 7 ਪਹੁੰਚ ਜਾਣਾ ਆ। ਪਰ ਇੰਡੀਆ ਵਿੱਚ ਇਹੀ ਪਹੁੰਚਣਾ ਜਾ ਕੇ 27, ਸੋ 20 ਡਿਗਰੀ ਦਾ ਸੈਲਸੀਅਸ ਦਾ ਫਰਕ ਆ ਇੱਥੇ। ਵੈਦਰ ਦੇ ਮਾਮਲੇ ਵਿੱਚ ਤਾਂ ਯੂਕੇ ਮੈਨੂੰ ਸਭ ਤੋਂ ਵਧੀਆ ਲੱਗਾ, ਕਿਉਂਕਿ ਜੂਨ ਆ ਗਿਆ ਆ, ਸੋ ਇਹਦੇ ਵਿੱਚ ਵੀ ਗਰਮੀ ਹੈ ਨਹੀਂ ਗੀ, ਤੇ ਹੁਣ ਵੀ ਠੰਡ ਲੱਗਦੀ ਪਈ ਆ। ਤੇ ਉੱਦਾਂ ਆਪਾਂ ਟੀ-ਸ਼ਰਟ ਅੱਧੀਆਂ ਬਾਂਹ ਦੀ ਪਾਈ ਆ, ਪਰ ਉੱਤੇ ਆਪਾਂ ਜੈਕਟ ਪਾ ਲਈ ਆ, ਪਰ ਤਾਂ ਵੀ ਠੰਡ ਲੱਗਦੀ ਪਈ ਆ। ਸੋ ਰਾਤੀ ਜਾਂਦੇ ਜਾਂਦੇ ਤਾਂ ਇੱਦਾਂ ਆ ਕਿ 7 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ, ਕੰਬਲ ਲੈ ਕੇ ਸੌਣਾ ਪੈਂਦਾ ਆ। ਕਈ ਵਾਰ ਤਾਂ ਕੰਬਲ 'ਚ ਵੀ ਠੰਡ ਲੱਗਦੀ ਇੱਥੇ। ਸੋ ਇਸ ਗੱਲੋਂ ਵਧੀਆ ਯੂਕੇ। ਤੇ ਬਾਕੀ ਕੰਟਰੀਆਂ 'ਚ ਵੀ ਕੈਨੇਡਾ ਕਨੂਡਾ ਸਾਡੇ ਯਾਰ ਦੋਸਤ ਹੈਗੇ ਆ, ਤੇ ਉਹਨਾਂ ਨਾਲ ਵੀ ਗੱਲ ਹੁੰਦੀ ਆ, ਉੱਥੇ ਤਾਂ ਕਹਿੰਦੇ ਹੋ ਗਈ ਆ ਗਰਮੀ, ਤੇ ਇੱਥੇ ਵੀ ਉੱਦਾਂ ਹੋ ਜਾਂਦੀ ਆ, ਪਰ ਇੱਥੇ 2 ਦਿਨ ਹੁੰਦੀ ਜੇ ਵੱਧ ਤੋਂ ਵੱਧ ਹੁੰਦੀ ਤਾਂ, ਤੇ ਤੀਏ ਦਿਨ ਇੱਥੇ ਮੀਂਹ ਆ ਜਾਂਦਾ ਆ। ਹੋਰ ਕੀ ਇੱਥੇ ਗਰਮੀਆਂ ਵਿੱਚ 9:30 ਜਾਂ 9:45 ਵਜੇ ਹੁਣ ਹਨੇਰਾ ਹੁੰਦਾ ਆ, ਤੇ ਇੰਡੀਆ ਵਿੱਚ ਤਾਂ 8 ਕੁ ਵਜੇ ਹਨੇਰਾ ਹੋ ਜਾਂਦਾ ਆ।
ਤੇ ਸਵੇਰੇ ਇੱਥੇ 4:30 ਵਜੇ ਪੂਰੀ ਲੋ ਹੋ ਜਾਂਦੀ ਆ, ਜਿਹਦਾ ਮਤਲਬ ਚਾਨਣ ਹੋ ਜਾਂਦਾ ਇੱਥੇ। ਤੇ ਆਪਾਂ 4:30 ਵਜੇ ਉੱਠੀਦਾ ਕੰਮ ਤੇ ਜਾਣ ਨੂੰ ਤੇ ਬਾਹਰ ਲੋ ਹੁੰਦੀ ਆ ਪੂਰੇ। ਸੋ 4:30 ਤੋਂ ਲੈ ਕੇ ਸਵੇਰ ਦੇ ਰਾਤ ਦੇ 9:30 ਵਜੇ ਤੱਕ ਇੱਥੇ ਪੂਰਾ ਦਿਨ ਰਹਿੰਦਾ ਆ। ਸੋ ਹੁਣ ਇੱਥੇ ਰਾਤਾਂ ਛੋਟੀਆਂ ਹੋ ਗਈਆਂ ਤੇ ਦਿਨ ਵੱਡੇ ਹੋ ਗਏ ਆ। ਸੋ ਆਪਾਂ ਹੁਣ ਘੁੰਮਦੇ ਪਏ ਆ ਪਾਰਕ ਵਿੱਚ। ਆ ਪੂਰੀ ਪਾਰਕ ਸਾਡੇ ਘਰ ਲਾਗੇ ਹੀ ਆ। ਸੋ ਇੱਕ ਮੇਲਾ ਵੀ ਲੱਗਾ ਆ ਇੱਥੇ, ਜਿੱਦਾਂ ਇੰਡੀਆ ਮੇਲੇ ਲੱਗਦੇ, ਹੁਣ ਮੇਲਿਆਂ ਦਾ ਸੀਜ਼ਨ ਆ ਇੰਡੀਆ ਵਿੱਚ। ਜਦੋਂ ਪਿਛਲੇ ਸਾਲ ਸੀਗੇ, ਸੋ ਆਹੀ ਦਿਨਾਂ ਵਿੱਚ ਆਪਾਂ ਮੇਲਿਆਂ ਤੇ ਜਾਈਦਾ ਹੁੰਦਾ ਸੀ, ਗਰਮੀਆਂ 'ਚ ਮੇਲੇ ਲੱਗਦੇ ਆ। ਤੇ ਆ ਇੱਥੇ ਪਾਰਕ 'ਚ ਵੀ ਲੱਗਾ, ਜਿੱਥੇ ਆਪਾਂ ਰਹਿੰਦੇ ਆ, ਇਹੀ ਪਾਰਕ ਵਿੱਚ ਮੇਲਾ ਲੱਗਾ। ਸੋ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਵੀ ਕਰ ਲਓ। ਕੁਛ ਨਾ ਕੁਛ ਪਾਉਂਦੇ ਰਿਹਾ ਕਰਾਂਗੇ ਆਪਾਂ। ਸੋ ਤੁਹਾਨੂੰ ਮੇਲਾ ਦਿਖਾਉਂਦੇ ਆ ਹੁਣ। ਆਹ ਲੱਗਾ ਜੀ ਇੱਥੇ ਫਨ ਫੇਅਰ, ਜਿਹਨੂੰ ਆਪਾਂ ਮੇਲਾ ਕਹਿ ਦਿੰਦੇ ਆ। ਤੇ ਆਹ ਝੂਟਾ ਤੇ ਸਭ ਤੋਂ ਖਤਰਨਾਕ ਆ। ਆਹ ਪੀਂਘਾਂ ਤੇ ਬਹਿ ਕੇ ਉੱਪਰ ਜਾਣਾ ਟੌਪ ਤੇ, ਤੇ ਉੱਥੇ ਫੇਰ ਐਨ ਗੋਲ ਗੋਲ ਘੁੰਮਣਾ। ਸੋ ਆਹੀ ਝੂਲਾ ਖਤਰਨਾਕ ਲੱਗਾ ਤੇ ਇਹੀ ਝੂਲਾ ਲਵਾਂਗੇ। ਤੇ ਬਾਕੀ ਉਹ ਮਿੱਕੀ ਮਾਊਸ ਵੀ ਲਾਇਆ ਇਹਨਾਂ ਨੇ, ਉਹਦੀ ਤਾਂ ਵਿਚਾਰੇ ਦੀ ਹਵਾ ਹੀ ਨਿਕਲ ਗਈ ਆ। ਸੋ ਮੇਲਾ ਕਾਫੀ ਵੱਡਾ, ਪਰ ਅਜੇ ਸ਼ੁਰੂ ਨਹੀਂ ਹੋਇਆ ਤੇ ਅਜੇ ਸ਼ੁਰੂ ਹੋਣਾ ਹੈ 2-3 ਦਿਨ ਤੱਕ। ਅਜੇ ਤਾਂ ਸੈਟਅਪ ਹੀ ਕਰਦੇ ਪਏ ਆ। ਪਰਲੇ ਪਾਸੇ ਕਾਫੀ ਲੱਗੇ ਝੂਲੇ। ਸੋ ਜਦੋਂ ਸ਼ੁਰੂ ਹੋਊਗਾ ਫੇਰ ਦਿਖਾਵਾਂਗੇ। ਸੋ ਬਾਕੀ ਹੁਣ ਆਪਾਂ ਚੱਲੇ ਆਂ ਘਰ ਨੂੰ। ਹੁਣ ਠੰਡ ਵੀ ਹੋ ਗਈ ਆ, ਰਾਤ ਦੇ ਮੇਰੇ ਹਿਸਾਬ ਨਾਲ 9:15 ਹੋ ਗਏ ਹੋਣੇ ਆ। ਤੇ ਬਾਕੀ ਦਿਨ ਤਾਂ ਪੂਰਾ ਇਹਦੇ ਤੱਕ ਚੜ੍ਹਿਆ ਆ, 9:30 ਤੇ 9:45 ਵਜੇ ਹਨੇਰਾ ਹੁੰਦਾ ਆ। ਤੇ ਆਪਾਂ ਚੱਲੇ ਹੁਣ ਘਰ ਨੂੰ ਤੇ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ ਆਏ ਆ। ਤੇ ਮਿਲਦੇ ਨੈਕਸਟ ਵਲੋਗਾਂ ਵਿੱਚ, ਕੋਈ ਵਧੀਆ ਜਿਹੀ ਵੀਡੀਓ ਬਣਾਵਾਂਗੇ ਅਗਲੀ ਵਾਰੀ। ਸੋ ਚੈਨਲ ਕਰ ਲਿਓ ਸਬਸਕ੍ਰਾਈਬ। Bye bye.